ਇੱਕ ਲੜਕਾ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ, ਮੈਂ ਉਹਦੀ ਵੀਡੀਓ ਬਣਾ ਕੇ ਮੈਂ ਸੋਸ਼ਲ ਮੀਡੀਆ 'ਤੇ ਪਾਤੀ ਅਤੇ ਨੌ ਦਸ ਮੁੰਡੇ ਆਏ, ਮੂੰਹ ਬੰਨੇ ਹੋਏ ਸੀਗੇ। ਬਸ ਉਹਨਾਂ ਨੇ ਆ ਕੇ ਜੀ ਧਾਵਾ ਬੋਲਤਾ, ਮੈਨੂੰ ਗਾਲਾਂ ਕੱਢ ਕੱਢਣ ਲੱਗੇ ਤੇਰੀ ਵੱਡੇ ਚਿੱਟੇ ਵਾਲੇ ਦੀ।
ਪੁਲਿਸ ਤੇ ਪ੍ਰਸ਼ਾਸਨ ਵਾਸਤੇ ਕੰਮ ਕਰ ਰਹੀ ਹੈ। ਜੇ ਸਰਕਾਰ ਕਹਿੰਦੀ ਹੈ ਕਿ ਤੁਸੀਂ ਇਹ ਬੋਲਣਾ ਹੈ, ਤੇ ਪੁਲਿਸ ਨੇ ਵਿਚਾਰਿਆਂ ਨੇ ਤਾਂ ਬੋਲਣਾ ਹੀ ਹੈ। ਹਕੀਕਤ ਉਹਨਾਂ ਨੂੰ ਵੀ ਪਤਾ। ਕੋਈ ਆਪਣੀ ਟਰਾਂਸਫਰ ਨਹੀਂ ਕਰਾਉਣਾ ਚਾਹੁੰਦਾ, ਕੋਈ ਆਪਣੀ ਬਦਲੀ ਨਹੀਂ ਕਰਾਉਣਾ ਚਾਹੁੰਦਾ, ਕੋਈ ਖੋਡੇ ਲਾਈਨ ਨਹੀਂ ਲੱਗਣਾ ਚਾਹੁੰਦਾ।
ਚਿੱਟਾ ਲਗਾਉਂਦਿਆਂ ਦੀ ਵੀਡੀਓ ਇੱਕ ਬਣਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਨਸ਼ੇੜੀਆਂ ਵੱਲੋਂ ਉਹਨਾਂ ਦਾ ਕੀ ਹਾਲ ਹੋਇਆ, ਤੁਸੀਂ ਆਪਣੀ ਅੱਖੀਂ ਵੇਖ ਸਕਦੇ ਹੋ ਕਿ ਉਹਨਾਂ ਨੂੰ ਤਕਰੀਬਨ ਕਈ ਦਿਨ ਹੋ ਗਏ ਹਸਪਤਾਲ ਦੇ ਵਿੱਚ ਪਿਆ ਹੋਇਆ। ਕਈ ਸਵਾਲ ਪੁਲਿਸ ਦੇ ਚਿੰਨ੍ਹਾਂ ਤੇ ਵੀ ਉੱਠਦੇ ਨੇ।
ਤੈਨੂੰ ਲੱਗਦਾ ਕਿ ਅ, ਨਸ਼ਾ ਮੁਕਤ ਹੋ ਗਿਆ ਪੰਜਾਬ? ਪੰਜਾਬ ਦੇ ਨਸ਼ੇ ਵਿੱਚ ਡੁੱਬਿਆ ਹੋਇਆ ਹੈ। ਜੋ ਨਸ਼ਾ ਸ਼ਾਇਦ ਦਸ ਰੁਪਏ ਤੇ ਮਿਲਦਾ ਸੀ, ਅੱਜ ਪੰਦਰਾਂ ਤੇ ਮਿਲ ਰਿਹਾ। ਨਸ਼ਾ ਨਹੀਂ ਰੁਕਿਆ।
ਮਾਹੌਲ ਦੀ ਗੱਲ ਕਰੀਏ ਤਾਂ ਦਿਨ ਪਰ ਦਿਨ ਉਹ ਵਿਗੜਦਾ ਜਾ ਰਿਹਾ ਹੈ। ਆਏ ਦਿਨ ਆਪਾਂ ਖਬਰਾਂ ਦੇ ਵਿੱਚ ਵੇਖ ਰਹੇ ਹਾਂ ਕਿ ਕਿਤੇ ਗੈਂਗਵਾਰ ਹੋ ਗਈ, ਕਿਤੇ ਲੁੱਟਾਂ ਖੋਹਾਂ ਹੋ ਗਈਆਂ। ਉਹਦੇ ਮੱਦੇਨਜ਼ਰ ਅੱਜ ਤੁਹਾਡੇ ਨਾਲ ਗੱਲ ਕਰਾਂਗੇ ਭਵਾਨੀਗੜ੍ਹ ਦੇ ਸੀਨੀਅਰ ਪੱਤਰਕਾਰ ਹੈਪੀ ਸ਼ਰਮਾ ਜੀ, ਜੋ ਇੱਕ ਅ, ਨਿੱਜੀ ਅਖਬਾਰ ਦੇ ਵਿੱਚ ਪੱਤਰਕਾਰਤਾ ਕਰਦੇ ਹਨ। ਉਹਨਾਂ ਵੱਲੋਂ ਇੱਕ ਖਬਰ ਨਸ਼ਰ ਕੀਤੀ ਜਾਂਦੀ ਹੈ ਜੋ ਕਿ ਚਿੱਟਾ ਲਗਾਉਂਦਿਆਂ ਦੀ ਵੀਡੀਓ ਇੱਕ ਬਣਾਈ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹ ਨਸ਼ੇੜੀਆਂ ਵੱਲੋਂ ਉਹਨਾਂ ਦਾ ਕੀ ਹਾਲ ਹੋਇਆ, ਤੁਸੀਂ ਆਪਣੀ ਅੱਖੀਂ ਵੇਖ ਸਕਦੇ ਹੋ ਕਿ ਉਹਨਾਂ ਨੂੰ ਤਕਰੀਬਨ ਕਈ ਦਿਨ ਹੋ ਗਏ ਹਸਪਤਾਲ ਦੇ ਵਿੱਚ ਪਿਆ ਹੋਇਆ। ਕਈ ਸਵਾਲ ਪੁਲਿਸ ਦੇ ਚਿੰਨ੍ਹਾਂ ਤੇ ਵੀ ਉੱਠਦੇ ਨੇ ਕਿ ਪੁਲਿਸ ਦੀ ਕੀ ਕਾਰਜਕਾਰੀ ਹੈ। ਜੇ ਪੱਤਰਕਾਰਾਂ ਦੇ ਉੱਤੇ ਹੀ ਹਮਲੇ ਹੋਣ ਲੱਗ ਗਏ ਤਾਂ ਆਮ ਲੋਕਾਂ ਦਾ ਕੀ ਬਣੇਗਾ, ਆਮ ਲੋਕਾਂ ਦੀ ਕੌਣ ਆਵਾਜ਼ ਉਠਾਏਗਾ? ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਹੈਪੀ ਜੀ ਵੀ ਮੌਜੂਦ ਹੈ। ਨਮਸਕਾਰ ਵੀਰ ਜੀ।
ਨਮਸਕਾਰ ਜੀ ਵੀਰ ਜੀ।
ਬਾਈ ਜੀ, ਪਹਿਲਾਂ ਤਾਂ ਸਾਡਾ ਇੱਕ ਅੱਖਾਂ ਭਰਦੀਆਂ ਨੇ ਕਿ ਯਾਰ ਇੱਕ ਪੱਤਰਕਾਰ ਸਾਡੇ ਭਾਈਚਾਰੇ ਤੇ ਹਮਲਾ ਹੁੰਦਾ, ਤਾਂ ਕੀ ਕਹਿਣਾ ਚਾਹੋਗੇ ਪਹਿਲਾਂ?
ਵੀਰ ਜੀ, ਜੋ ਵੀ ਹੋਇਆ ਬਹੁਤ ਮਾੜੀ ਘਟਨਾ ਹੋਈ ਹੈਗੀ। ਕੋਸ਼ਿਸ਼ ਇਹ ਸੀਗੀ, ਇੱਕ ਸਰਕਾਰ ਦਾ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ, ਕੋਸ਼ਿਸ਼ ਪੱਤਰਕਾਰ ਦੀ ਇਹ ਹੁੰਦੀ ਹੈਗੀ ਵੀ ਸੁਧਾਰ ਲੈ ਕੇ ਆਈਏ ਆਪਣੇ ਸ਼ਹਿਰ 'ਚ, ਆਪਣੇ ਪਿੰਡ 'ਚ, ਜੋ ਕੋਈ ਆਪਣਾ ਏਰੀਆ ਦੇ ਵਿੱਚ ਕੋਸ਼ਿਸ਼ ਇਹਦੀ ਸੁਧਾਰ ਲਿਆਉਣ ਦੀ। ਮੈਨੂੰ ਪਤਾ ਨਹੀਂ ਸੀ ਵੀ ਉਲਟ ਮੇਰੀ ਸੁਧਾਰ ਵੀ ਇਸ ਤਰੀਕੇ ਨਾਲ ਮੈਨੂੰ ਮਹਿੰਗਾ ਪੈ ਜਾਏਗਾ ਕਿ ਮੈਨੂੰ ਆਪਣਾ ਸਿਰ ਭਨਵਾਉਣਾ ਪੈ ਜਾਏਗਾ, ਨਾਲ ਬਾਹਾਂ ਤੜਵਾਉਣੀਆਂ ਪੈ ਜਾਣਗੀਆਂ।
ਕਿਸ ਤਰ੍ਹਾਂ ਇਹ ਕਿਸ ਦਿਨ ਦਾ ਵਾਕਾ ਸੀਗਾ, ਕੀ ਸਾਰਾ ਥੋੜਾ ਡੀਪਲੀ ਮਸਲਾ ਦੱਸੋਗੇ ਕਿ ਕੌਣ ਬੰਦੇ ਸੀਗੇ, ਕੀ ਇਹ ਮਸਲਾ ਸੀ?
ਵੀਰ ਜੀ, ਆਹ ਇੱਕ ਆਹ ਸੰਡੇ ਨੂੰ, ਜਿਹੜਾ ਸੰਡਾ ਸੰਡੇ ਲੰਘਿਆ ਹੈਗਾ, ਆਹ ਸੰਡੇ ਨੂੰ ਇੱਕ ਲੜਕਾ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ। ਮੈਂ ਉਹਦੀ ਵੀਡੀਓ ਬਣਾ ਕੇ ਮੈਂ ਸੋਸ਼ਲ ਮੀਡੀਆ 'ਤੇ ਪਾਤੀ ਅਤੇ ਵੀ ਕੁ ਕੁਛ ਮਾੜਾ ਮੋਟਾ ਦੇਖ ਕੇ ਪ੍ਰਸ਼ਾ ਪ੍ਰਸ਼ਾਸਨ ਨੂੰ ਸੁਧਾਰ ਹੋ ਜਾਏਗਾ। ਲੇਕਿਨ ਉਸ ਤੋਂ ਅਗਲੇ ਦਿਨ ਮੈਂ ਕਿਤੇ ਹੈ ਨਹੀਂ ਸੀਗਾ, ਲੋਕਲ ਬਾਹਰ ਸੀਗਾ। ਹੋ ਸਕਦਾ ਮੇਰਾ ਅਗਲੇ ਦਿਨ ਹੀ ਮੇਰੇ ਕਰ ਜਾਂਦੇ। ਅਤੇ ਉਸ ਤੋਂ ਤੀਸਰੇ ਦਿਨ ਮੈਂ ਆਪਣੇ ਆਫਿਸ ਦੇ ਵਿੱਚ, ਆਪਣੀ ਦੁ ਨਿੱਜੀ ਦੁਕਾਨ ਹੈਗੀ ਮੋਟਰਸਾਈਕਲ ਰਿਪੇਅਰ ਦੀ, ਲੜਕਾ ਕੰਮ ਕਰਦਾ ਹੈਗਾ, ਉਹਦੇ ਬੈਕ ਸਾਈਡ 'ਤੇ ਆਫਿਸ ਬਣਾਇਆ ਹੋਇਆ ਹੈਗਾ। ਮੈਂ ਸੋਫੇ 'ਤੇ ਬੈਠਾ ਫੋਨ ਚਲਾ ਰਿਹਾ ਗਾ ਅਤੇ ਨੌ ਦਸ ਮੁੰਡੇ ਆਏ, ਮੂੰਹ ਬੰਨੇ ਹੋਏ ਸੀਗੇ। ਇੱਕ ਮੁੰਡਾ ਆ ਕੇ ਪਹਿਲਾਂ ਰੈਕੀ ਕਰਕੇ ਗਿਆ, ਬਸ ਉਹਨਾਂ ਨੇ ਆ ਕੇ ਜੀ ਧਾਵਾ ਬੋਲਤਾ, ਮੈਨੂੰ ਗਾਲਾਂ ਕੱਢ ਕੱਢਣ ਲੱਗ ਗਏ, ਤੇਰੀ ਵੱਡੇ ਚੱਟੇ ਵਾਲੇ ਦੀ, ਠੀਕ ਹੈ, ਤੇਰੀ ਔਕਾਤ ਹੈਗੀ ਆ ਬੰਦ ਕਰਾਉਣ ਦੀ, ਜੇ ਉਹ ਇੱਦਾਂ ਦੀ ਗੱਲ, ਗਾਲਾਂ ਕੱਢ ਕੇ ਅਤੇ ਮੈਨੂੰ ਮਾਰਨ ਲੱਗ ਗਏ ਅਤੇ ਆ ਕੇ ਮੇਰੀ ਬਾਂਹ ਤੋੜਤੀ ਅਤੇ ਸਿਰ ਭੰਨਤਾ ਜੀ।
ਬਾਈ ਜੀ, ਜੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ ਰਿਹਾ ਜਦੋਂ ਤੁਸੀਂ ਰਪਟ ਲਿਖਾਈ, ਕੀ ਗੱਲਬਾਤ ਹੋਈ?
ਜੀ ਹਾਂ, ਪੁਲਿਸ ਪ੍ਰਸ਼ਾਸਨ ਨਾਲ ਸਾਡੇ ਭਾਈਚਾਰਾ, ਪੱਤਰਕਾਰ ਭਾਈਚਾਰਾ, ਸੰਯੁਕਤ ਪ੍ਰੈਸ ਕਲੱਬ ਬਣਿਆ ਸਾਡਾ ਭਵਾਨੀਗੜ੍ਹ, ਉਹਦੇ ਵਿੱਚ ਸੰਯੁਕਤ ਪ੍ਰੈਸ ਦੇ ਜਿੰਨੇ ਵੀ ਸਾਡੇ ਲੀਡਰ, ਸੀਨੀਅਰ ਪੱਤਰਕਾਰ ਨੇ, ਸਾਹਿਬਾਨ ਨੇਗੇ, ਸਾਰੇ ਵਧੀਆ ਤਰੀਕੇ ਨਾਲ ਆਪਦੀ ਮੇਰਾ ਸਾਥ ਦੇ ਰਹੇ ਨੇਗੇ, ਸਟੈਂਡ ਲਿੱਤਾ ਹੋਇਆ ਸਾਰਿਆਂ ਨੇ ਅਤੇ ਇਹਨਾਂ ਦੇ ਦਬ ਦਬਾਅ ਕਰਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਵੀ ਪੁਲਿਸ ਪ੍ਰਸ਼ਾਸਨ ਖੜ੍ਹਾ ਹੈਗਾ ਵੀ ਸਾਡਾ ਵੀ ਸਰਚਿੰਗ ਕਰ ਰਿਹਾ। ਲੇਕਿਨ ਸੁਣਨ ਦੇ ਵਿੱਚ ਇਹ ਵੀ ਤਿੰਨ ਮੁੰਡੇ ਚੱਕੇ ਗਏ ਨੇ ਹਜੇ, ਜਿਹੜਾ ਮੇਨ ਹੈਗਾ ਉਹ ਭਗੌੜਾ ਹੈਗਾ, ਉਹਦਾ ਹਜੇ ਕੁਛ ਨਹੀਂ ਪਤਾ ਹੈਗਾ।
ਕੌਣ ਨੇ ਉਹ ਬੰਦੇ?
ਜੀ ਉਹ ਕੋਈ ਚਿੱਟੇ ਦੇ ਵਪਾਰੀ ਨੇ ਜੀ। ਦੇਖੋ, ਮੇਰਾ ਕਿਸੇ ਨਾਲ ਕੋਈ ਨਿੱਜੀ ਵੈ ਕੋਈ ਵਿਰੋਧ ਹੈ ਨਹੀਂ ਗਾ, ਕੋਈ ਮੇਰਾ ਕਿਸੇ ਨਾਲ ਲੜਾਈ ਝਗੜਾ ਨਹੀਂ ਗਾ ਸ਼ਹਿਰ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਪਹਿਲਾਂ ਨੋਰਮਲ ਅਖਬਾਰ 'ਚ ਖਬਰਾਂ ਲਾਉਂਦੇ ਸੀਗੇ। ਮੇਰਾ ਇੱਕ ਨਿੱਜੀ ਚੈਨਲ ਹੈ ਜੀ, ਮੈਂ ਇੱਕ ਖਬਰ ਬਣਾ ਕੇ ਆਪਣੇ ਨਿੱਜੀ ਚੈਨਲ 'ਤੇ ਚਾੜੀ ਤੀ। ਇਸ ਤੋਂ ਬਾਅਦ ਦੇ ਵਿੱਚ ਹੀ ਮੇਰੀ ਕੁੱਟਮਾਰ ਹੋਈ ਹੈ, ਸਾਰਾ ਕੁਛ ਹੋਇਆ ਗਾ। ਇਸ ਤੋਂ ਸਭ ਨੂੰ ਅੰਦਾਜ਼ਾ ਲੱਗ ਰਿਹਾ ਹੈਗਾ ਵੀ ਹਾਂ ਕੌਣ ਹੋ ਸਕਦੇ ਨੇ, ਚਿੱਟੇ ਦੇ ਖਿਲਾਫ ਆਵਾਜ਼ ਉਠਾਈ ਸੀਗੀ ਅਤੇ ਮੇਰੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ।
ਹੁਣ ਕੀ ਮੰਗ ਕਰਦੇ ਹੋ ਬਾਈ?
ਮੇਰੀ ਤਾਂ ਮੰਗ ਇਹੀ ਹੈ ਜੀ, ਅਗਰ ਮੇਰੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਹੈਗੀ ਵੀ ਅਗਰ ਮ ਮਾੜਾ ਮੋਟਾ ਅੱਗੇ ਤੋਂ ਕੋਈ ਖਬਰਾਂ ਲਾਉਣੀਆਂ ਨੇ ਵਧੀਆ, ਠੀਕ ਹੈ, ਤਾਂ ਸਾਥ ਦੇਵੋ, ਠੀਕ ਹੈ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਹਾਲਤ ਮੇਰੀ ਉਹ ਕਰਕੇ ਗਏ ਨੇਗੇ, ਵੀ ਦੁਬਾਰਾ ਕੋਈ ਚਿੱਟੇ ਦੇ ਖਿਲਾਫ ਆਵਾਜ਼ ਚੱਕ ਲਏ ਕੋਈ ਪੱਤਰਕਾਰ, ਠੀਕ ਹੈ। ਅਤੇ ਮੇਰੀ ਮੰਗ ਤਾਂ ਇਹੀ ਹੈ ਜੀ, ਉਹਨਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ, ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਜੀ ਧੰਨਵਾਦ ਹੈਪੀ ਜੀ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਬੜਾ ਅਫਸੋਸ ਹੋ ਰਿਹਾ ਅੱਜ ਸਾਨੂੰ ਇਹ ਖਬਰ ਬਣਾਉਂਦੇ ਹੋਏ ਕਿ ਯਾਰ ਜਿਹੜਾ ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਲੋਕਾਂ ਦੀਆਂ ਤਕਲੀਫਾਂ 'ਚ ਖੜ੍ਹਦੇ, ਅੱਜ ਉਹਨਾਂ ਦਾ ਆਹ ਹਾਲ ਹੋ ਰਿਹਾ।
ਬਿਲਕੁਲ ਜੀ, ਬਹੁਤ ਮੰਦਭਾਗੀ ਘਟਨਾ। ਆਏ ਤਾਂ ਮਾਰਨੀ ਸੀਗੀ ਇਹਨੂੰ, ਜਿਹੜੇ ਤਰੀਕੇ ਅਸੀਂ, ਤੁਸੀਂ ਸੀ ਸੀ ਟੀ ਵੀ ਫੁਟੇਜ ਦੇਖ ਲਓ, ਉਹਨਾਂ ਦੇ ਫ- ਹੌਸਲੇ ਬੁਲੰਦ ਨੇ, ਸਿਰ ਦੇ ਵਿੱਚ ਸੱਟਾਂ ਨੇ, ਬੰਦੇ ਦੇ ਵਿੱਚ ਹੁੰਦਾ ਕੀ ਹੈ? ਦੋ ਬੱਚਿਆਂ ਦਾ ਬਾਪ ਆ ਇਹ। ਮਾਰਨ ਆਏ ਸੀਗੇ, ਚਲੋ ਨਹੀਂ ਕ- ਨ- ਮਤਲਬ ਕਾਮਯਾਬ ਹੋਏ। ਜਦੋਂ ਬੰਦਾ ਨਸ਼ਾ ਕਰਦਾ, ਇੱਕ ਉਹਦੇ ਦਿਮਾਗ ਦੇ ਵਿੱਚ ਇੱਕ ਮਿਸ਼ਨ ਹੁੰਦਾ ਵੀ ਮੈਂ ਆਹ ਕੰਮ ਕਰਨਾ, ਉਹਨੂੰ ਹੋਰ ਕੋਈ ਚਾਅ ਨਹੀਂ ਹੈਗਾ ਵੀ ਇਹਦੇ ਪਰਿਵਾਰ ਆ ਜਾਂ ਇਹਦਾ ਕੀ ਆ। ਇਹਨੇ ਇੱਕ ਵਿਚਾਰੇ ਨੇ ਖਬਰ ਲਾਤੀ, ਉਜਾਗਰ ਕੀਤਾ, ਉਹਦੇ 'ਚ ਉਹਨਾਂ ਨੂੰ ਪ੍ਰੋਬਲਮ ਹੋਈ, ਆਹ ਹਾਲ ਕਰ ਗਏ ਉਹਦਾ।
ਫਿਰ ਤਾਂ ਬਾਈ ਜੀ ਇਹ ਗੱਲ ਹੁੰਦੀ ਹੈ, ਫਿਰ ਕੱਲ੍ਹ ਨੂੰ ਆਪਾਂ ਨੂੰ ਵੀ ਖਤਰਾ ਹੈ, ਆਪਾਂ ਕਿਵੇਂ ਖਬਰਾਂ ਲਾਵਾਂਗੇ ਫਿਰ?
ਬਿਲਕੁਲ ਜੀ ਬਿਲਕੁਲ, ਸਰਕਾਰ ਤਾਂ ਕਹਿ ਰਹੀ ਹੈ ਨਸ਼ਿਆਂ ਵਿਰੁੱਧ ਯੁੱਧ। ਅਸੀਂ ਜੇ ਸੱਚਾਈ ਦਿਖਾਤੀ, ਮੈਂ ਵੀ ਹੁਣ ਪੱਤਰਕਾਰ ਹਾਂ, ਮੈਂ ਵੀ ਇਕੱਲਾ ਰਹਿੰਦਾ, ਕੰਮਕਾਰ ਵੀ ਮੇਰਾ ਇਕੱਲੇ ਦਾ, ਮੈਂ ਵੀ ਕੋਈ ਇੱਦਾਂ ਦੀ ਖਬਰ ਹੁਣ ਲਾਊਂਗਾ ਨਹੀਂ ਛੇਤੀ।
ਸਰਕਾਰ ਜੇ ਕਰੋੜਾਂ ਰੁਪਈਆ ਇਸ਼ਤਿਹਾਰਾਂ 'ਤੇ ਲਾ ਰਹੀ ਆ, ਜੇ ਉਹਦਾ ਚੌਥਾ ਹਿੱਸਾ ਪਿੰਡਾਂ ਦੇ ਵਿੱਚ ਜਿਵੇਂ ਕਮੇਟੀਆਂ ਤਾਂ ਬਣਾਤੀਆਂ, ਉਹ ਕਮੇਟੀਆਂ ਦਾ ਵੀ ਵਿਰੋਧ ਹੋ ਰਿਹਾ। ਜੇ ਉਹ ਚਿੱਟੇ ਵਾਲੇ ਖਿਲਾਫ ਬੋਲਦੇ ਨੇ ਤਾਂ ਕਮੇਟੀ ਵਾਲਿਆਂ ਨਾਲ ਵੀ ਦੁਸ਼ਮਣੀ ਪੈਂਦੀ ਹੈ ਪਿੰਡਾਂ 'ਚ। ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਬਠਿੰਡਾ ਸਾਈਡ, ਉਹਦਾ ਵੀ ਇਹੀ ਹਾਲ ਹੋਇਆ। ਉਹ ਮੁੰਡੇ ਦਾ ਵਿਚਾਰੇ ਨੇ, ਉਹਨੇ ਵੀ ਕੀਤਾ ਸੀਗਾ, ਉਹਨੇ ਵੀ ਆਵਾਜ਼ ਚੁੱਕੀ ਸੀ, ਉਹਦਾ ਵੀ ਬਹੁਤ ਕੁੱਟਮਾਰ ਹੋਈ ਆ। ਗੱਲ ਤਾਂ ਇਹ ਆ ਵੀ ਸਾਨੂੰ ਸਾਡੀ ਸੇਫਟੀ ਚਾਹੀਦੀ ਹੈ ਪੱਤਰਕਾਰਾਂ ਨੂੰ। ਅਸੀਂ ਖਬਰ ਲਾਉਂਦੇ ਹਾਂ, ਸੱਚਾਈ ਦਿਖਾਉਂਦੇ ਹਾਂ, ਕੋਈ ਗਲਤ ਤਾਂ ਨਹੀਂ ਕਰਦੇ ਹੈਗੇ, ਕੋਈ ਪੱਖਪਾਤ ਨਹੀਂ ਕਰਦੇ। ਸਾਡੀ ਸੇਫਟੀ ਯਕੀਨੀ ਬਣਾਈ ਜਾਵੇ।
ਜੀ, ਧੰਨਵਾਦ। ਇਹ ਸੀ ਸਾਡੇ ਨਾਲ ਪੱਤਰਕਾਰ ਭਾਈਚਾਰਾ ਜਿਹੜਾ ਇਹਨਾਂ ਵੀਰ ਦਾ ਹਾਲ ਚਾਲ ਪਤਾ ਕਰਨ ਆਇਆ, ਪਰ ਕਿਤੇ ਨਾ ਕਿਤੇ ਸਵਾਲ ਕਿ ਖਬਰਾਂ ਕੌਣ ਲਾਏਗਾ, ਕੌਣ ਵਿਖਾਏਗਾ ਸੱਚਾਈ? ਜੇ ਇਸੇ ਤਰ੍ਹਾਂ ਹੀ ਸਾਡੇ ਪੱਤਰਕਾਰੀ ਭਾਈਚਾਰੇ ਤੇ ਹਮਲਾ ਹੁੰਦਾ ਰਿਹਾ ਤਾਂ ਸ਼ਾਇਦ ਹਰ, ਕਿਉਂਕਿ ਕਿ ਇਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਸਾਡੇ ਵੀ ਜਵਾਕ ਨੇ, ਬੱਚੇ ਨੇ, ਅਸੀਂ ਵੀ ਘਰ ਪਾਲਣੇ ਨੇ, ਜੇ ਸਾਡੇ ਤੇ ਹੀ ਹਮਲੇ ਹੋਣ ਲੱਗ ਗਏ ਤਾਂ ਫਿਰ ਕੌਣ ਹੈ? ਇਹਦੇ ਸੰਬੰਧ ਦੇ ਵਿੱਚ ਕਈ ਸਵਾਲ ਉੱਠਦੇ ਨੇ ਪ੍ਰਸ਼ਾਸਨ ਤੇ ਤੇ ਸਰਕਾਰਾਂ ਤੇ। ਇੱਕ ਪਾਸੇ ਤਾਂ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਹਨਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਜਿਹੜਾ ਇਹ ਮੁਹਿੰਮ ਦੇ ਤਹਿਤ ਪੰਜਾਬ ਦੇ ਵਿੱਚੋਂ ਹੀ ਨਸ਼ਾ ਖਤਮ ਹੋ ਗਿਆ ਹੈ, ਪਰ ਜਦੋਂ ਤਸਵੀਰਾਂ ਇਹਨਾਂ ਨੂੰ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਸ ਤੋਂ ਬਾਅਦ ਰਿਜ਼ਲਟ ਤੁਸੀਂ ਵੇਖ ਸਕਦੇ ਹੋ ਕਿ ਵੀਰ ਤੇ ਹਮਲਾ, ਜਿਹਨੂੰ ਤਕਰੀਬਨ ਅੱਜ ਹਫਤਾ ਹੋਣ ਦਾ ਹੋ ਗਿਆ ਕਿ ਇਹ ਹਸਪਤਾਲਾਂ ਦੇ ਵਿੱਚ ਹੀ ਮਰੀਜ਼ ਪਿਆ। ਕੌਣ ਇਸ ਦੇ ਬਾਅਦ ਚੋਂ ਘਰਦਿਆਂ ਨੂੰ ਸਾਂਭੇਗਾ, ਕੌਣ ਇਸ ਦਾ ਸਾਂਭ ਸੰਭਾਲ ਕਰੇਗਾ? ਅੱਜ ਤੁਹਾਨੂੰ ਦੱਸਣਾ ਚਾਹਾਂਗੇ ਇਸੇ ਸੰਬੰਧ ਦੇ ਵਿੱਚ ਅਰਵਿੰਦ ਖੰਨਾ ਜੀ ਵੀ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਨਮਸਕਾਰ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਦੇ ਮਾਹੌਲ ਦੀ ਗੱਲ ਕਰਾਂਗੇ ਕਿ ਇੱਕ ਪੱਤਰਕਾਰ ਦੇ ਉੱਤੇ ਜਦੋਂ ਇੱਕ ਹਮਲਾ ਹੁੰਦਾ ਹੈ ਤਾਂ ਕਈ ਸਵਾਲ ਉੱਠਦੇ ਨੇ।
ਪੱਤਰਕਾਰ ਦੇ ਉੱਤੇ ਹਮਲਾ ਹੁੰਦਾ ਹੈ, ਵਪਾਰੀਆਂ ਦਾ ਕਤਲ ਹੋ ਰਿਹਾ ਹੈ, ਜੋ ਇਨਸਾਨ ਪੱਤਰਕਾਰ ਜੋ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਹਕੀਕਤ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਉਹਦੇ ਉੱਤੇ ਹਮਲਾ ਹੋ ਕੇ ਤੇ ਇਹਦੀ ਜਾਨ ਬਚੀ ਹੈ, ਇਹਦੇ ਸਿਰ ਤੇ ਇੱਟਾਂ ਵੀ ਲੱਗੀਆਂ, ਮਸਾਂ ਬਚਿਆ ਵਿਚਾਰਾ। ਇਹ ਜੋ ਪੰਜਾਬ ਦੇ ਵਿੱਚ ਮੈਂ ਅੱਜ ਕਿਸੇ ਨੂੰ ਕਹਿ ਰਿਹਾ ਸੀ ਕਿ ਪਿਛਲੇ ਗਿਆਰਾਂ ਦਿਨਾਂ ਦੇ ਵਿੱਚ ਜਿੱਥੇ ਤੱਕ ਸਾਨੂੰ ਜਾਣਕਾਰੀ ਹੈ ਤੁਹਾਡੇ ਪੱਤਰਕਾਰਾਂ ਦੇ ਰਾਹੀਂ ਅੱਠ ਕਤਲ ਹੋਏ ਹੈ ਪੰਜਾਬ ਦੇ ਵਿੱਚ। ਔਰ ਇਸ ਜੋ ਅੱਜ ਹੈਪੀ ਨਾਲ ਦੋ ਚਾਰ ਦਿਨ ਪਹਿਲਾਂ ਜੋ ਹੈਪੀ ਨਾਲ ਹੋਇਆ, ਐਸੇ ਹਾਦਸੇ ਇੰਨੇ ਹੋਣੇ ਕਿ ਸਾਨੂੰ ਪਤਾ ਹੀ ਨਹੀਂ, ਇਹਦੀ ਗਿਣਤੀ ਹੀ ਨਹੀਂ ਹੈ। ਜੋ ਬੰਦਾ ਨਸ਼ਾ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕਿਸੇ ਦੇ ਹੱਕ ਦੇ ਵਿੱਚ ਆਵਾਜ਼ ਉਠਾ ਰਿਹਾ ਹੈ, ਇਹ ਤੇ ਸ਼ਰੇਆਮ ਲਾਅ ਐਂਡ ਆਰਡਰ ਦਾ ਨਾਮ ਹੀ ਨਹੀਂ ਹੈ, ਕਾਨੂੰਨ ਵਿਵਸਥਾ ਖਤਮ ਹੈ ਪੰਜਾਬ ਦੇ ਵਿੱਚ। ਔਰ ਜੋ ਇਹ ਕਹਿੰਦੇ ਕਿ ਨਸ਼ਾ ਦੇ ਵਿਰੋਧ ਇਹ ਜੋ ਅੰਦੋਲਨ ਚੱਲ ਰਿਹਾ, ਇਹ ਬਿਲਕੁਲ ਫੇਲ ਆ।
ਖੰਨਾ ਸਾਹਿਬ, ਜੇ ਗੱਲ ਕਰੀਏ ਕਿ ਇੱਕ ਪੱਤਰਕਾਰ ਤੇ ਜਦੋਂ ਇੱਕ ਹਮਲਾ ਹੋ ਜਾਂਦਾ ਤਾਂ ਆਪਾਂ ਕਹੀਏ ਕਿ ਵਪਾਰੀ ਜਾਂ ਆਮ ਲੋਕ ਉਹ ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਆ, ਪਰ ਜੇ ਪੁਲਿਸ ਦੀ ਗੱਲ ਕਰੀਏ, ਪੁਲਿਸ ਕਹਿੰਦੀ ਹੈ ਸਾਰਾ ਸਾਡੇ ਕੰਟਰੋਲ 'ਚ ਹੈ, ਹੁਣ ਕੋਈ ਜੁਰਮ ਨਹੀਂ, ਨਸ਼ਾ ਵਿਕਣਾ ਖਤਮ ਹੋ ਗਿਆ।
ਪੁਲਿਸ ਦੀ ਤਾਂ ਮਜਬੂਰੀ ਹੈ ਬੋਲਣਾ, ਪੁਲਿਸ ਤੇ ਪ੍ਰਸ਼ਾਸਨ ਵਾਸਤੇ ਕੰਮ ਕਰ ਰਹੀ ਹੈ। ਜੇ ਸਰਕਾਰ ਕਹਿੰਦੀ ਹੈ ਕਿ ਤੁਸੀਂ ਇਹ ਬੋਲਣਾ, ਤੇ ਪੁਲਿਸ ਨੇ ਵਿਚਾਰਿਆਂ ਨੇ ਤਾਂ ਬੋਲਣਾ ਹੀ ਹੈ। ਹਕੀਕਤ ਉਹਨਾਂ ਨੂੰ ਵੀ ਪਤਾ ਹੈ, ਪਰ ਕੋਈ ਆਪਣੀ ਟਰਾਂਸਫਰ ਨਹੀਂ ਕਰਾਉਣਾ ਚਾਹੁੰਦਾ, ਕੋਈ ਆਪਣੀ ਬਦਲੀ ਨਹੀਂ ਕਰਾਉਣਾ ਚਾਹੁੰਦਾ, ਕੋਈ ਖੋਡੇ ਲਾਈਨ ਨਹੀਂ ਲੱਗਣਾ ਚਾਹੁੰਦਾ, ਤੇ ਇਸ ਕਰਕੇ ਉਹ ਚੁੱਪ ਹੈ। ਉਹਨਾਂ ਦੇ ਸਰਕਾਰ ਦੀ ਬੋਲੀ ਬੋਲਣੀ ਹੈ ਵਿਚਾਰਿਆਂ ਨੇ। ਮੈਂ ਉਹਨਾਂ ਤੋਂ ਕਸੂਰਵਾਰ ਨਹੀਂ ਠਹਿਰਾ ਰਿਹਾ, ਮੈਂ ਠਹਿਰਾਉਂਦਾ ਸਰਕਾਰ ਨੂੰ, ਕਿਉਂਕਿ ਜੋ ਵੀ ਨੀਚੇ ਕੰਮ ਹੁੰਦਾ, ਚਾਹੇ ਤਹਿਸੀਲਾਂ ਦੇ ਵਿੱਚ ਹੋ, ਚਾਹੇ ਪਟਵਾਰੀਆਂ ਦੇ ਕੋਲ ਹੋ, ਚਾਹੇ ਥਾਣਿਆਂ ਦੇ ਵਿੱਚ ਹੋ, ਉਹ ਸਾਰੇ ਸਰਕਾਰ ਦੇ ਡਾਇਰੈਕਸ਼ਨ 'ਚ ਹੁੰਦਾ। ਔਰ ਸਰਕਾਰ ਅੱਜ ਡਾਇਰੈਕਸ਼ਨਲੈਸ ਹੈ, ਸਰਕਾਰ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਰਨਾ ਕਿਵੇਂ ਹੈ, ਪੰਜਾਬ ਨੂੰ ਬਚਾਉਣਾ ਕਿਵੇਂ। ਹੁਣ ਤੇ ਸਾਲ ਰਹਿ ਗਿਆ, ਸਾਲ ਤੋਂ ਬਾਅਦ ਜਦ ਨਵੀਂ ਸਰਕਾਰ ਬਣੇਗੀ ਪੰਜਾਬ ਦੇ ਵਿੱਚ ਤੇ ਜਾ ਕੇ ਸਾਨੂੰ ਕੋਈ ਰਿਆਇਤ ਮਿਲ ਸਕਦੀ ਹੈ।
ਕਾਰਜਕਾਰੀ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਿ ਇੰਨੇ ਦਿਨ ਹੋ ਗਏ ਕੇਸ ਨੂੰ, ਪਰ ਹਜੇ ਤੱਕ ਕਹਿੰਦੇ ਕੋਈ ਗ੍ਰਿਫਤਾਰੀ ਵੀ ਨਹੀਂ?
ਨਹੀਂ, ਤਿੰਨ ਬੰਦੇ ਤਾਂ ਮੈਨੂੰ ਪਤਾ ਲੱਗ ਗਿਆ ਫੜ ਲਿਆ, ਬਾਕੀਆਂ ਦੇ ਪਿੱਛੇ ਲੱਗੀ ਹੋਈ ਹੈ ਪੁਲਿਸ। ਤੇ ਮੈਨੂੰ ਇਹ ਨਹੀਂ ਹੈ ਕਿ ਪੁਲਿਸ ਨੇ ਆਪਣਾ ਕੰਮ ਨਹੀਂ ਕਰਨਾ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੁਲਿਸ ਆਪਣਾ ਕੰਮ ਕਰੇਗੀ, ਕਿਉਂਕਿ ਇਹ ਗੱਲ ਇੰਨੀ ਹਾਈਲਾਈਟ ਹੋ ਗਈ ਹੈ, ਸਿਆਸੀ ਲੋਕਾਂ ਨੇ ਵੀ ਹਾਈਲਾਈਟ ਕੀਤੀ ਹੈ, ਸਾਰੇ ਪ੍ਰੈਸ, ਸਮੁੱਚੇ ਪ੍ਰੈਸ ਨੇ ਵੀ ਹਾਈਲਾਈਟ ਕੀਤੀ, ਤੇ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਰੇ ਜੋ ਕਸੂਰਵਾਰ ਹੈ ਉਹ ਫੜੇ ਜਾਣਗੇ। ਗੱਲ ਇਹ ਹੈ ਕਿ ਉਹਦੇ ਬਾਅਦ ਸਜ਼ਾ ਕਿੰਨੀ ਮਿਲਦੀ ਹੈ, ਕਿਉਂਕਿ ਕਹੀਂ ਇਹਨਾਂ ਦੇ ਕੋਲ ਕੋਈ ਸਿਆਸੀ ਦਬਦਬਾ ਨਾ ਆ ਜਾਏ, ਗੱਲ ਤਾਂ ਉੱਥੇ ਆ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਪੁਲਿਸ ਆਪਣਾ ਕੰਮ ਕਰੇਗੀ ਔਰ ਜੋ ਵੀ ਉਹ ਗੁਨੇਗਾਰ ਹਨ ਉਹਨਾਂ ਨੂੰ ਫੜੇਗੀ।
ਸਰ, ਇੱਕ ਲਾਸਟ ਵਾਲੇ ਕੇਸ ਤੋਂ ਅੱਡ ਕੇ ਕਿ ਪੰਜਾਬ ਸਰਕਾਰ ਕਹਿੰਦੀ ਕਿ ਪੰਜਾਬ ਹੈ ਜਿਹੜਾ ਨਸ਼ਾ ਮੁਕਤ ਹੋ ਗਿਆ, ਕੀ ਤੁਹਾਨੂੰ ਲੱਗਦਾ?
ਉਹ ਵੀਡੀਓ ਨਹੀਂ ਦੇਖੀ ਮੇਰੀ ਦੋ ਦਿਨ ਪਹਿਲਾਂ ਜੋ ਹੈਪੀ ਨੇ ਪੋਸਟ ਕੀਤੀ ਸੀ ਵਿਚਾਰੇ ਨੇ? ਤੈਨੂੰ ਲੱਗਦਾ ਕਿ ਨਸ਼ਾ ਮੁਕਤ ਹੋ ਗਿਆ ਪੰਜਾਬ? ਪੰਜਾਬ ਦੇ ਨਸ਼ੇ ਵਿੱਚ ਡੁੱਬਿਆ ਹੋਇਆ। ਜੋ ਨਸ਼ਾ ਸ਼ਾਇਦ ਦਸ ਰੁਪਏ ਤੇ ਮਿਲਦਾ ਸੀ, ਅੱਜ ਪੰਦਰਾਂ ਤੇ ਮਿਲ ਰਿਹਾ। ਨਸ਼ਾ ਨਹੀਂ ਰੁਕਿਆ, ਨਸ਼ਾ ਸ਼ਰੇਆਮ ਵਿਕ ਰਿਹਾ।
ਫਿਰ ਜੇ ਫਿਰ ਇਸ ਦਾ ਮਤਲਬ ਉਹ ਗਰੀਬਾਂ ਦੇ ਜਿਹੜੇ ਘਰ ਢਾਏ ਜਾ ਰਹੇ, ਜਿਨ੍ਹਾਂ ਕੋਲੇ ਦੋ ਦੋ ਤਿੰਨ ਤਿੰਨ ਗ੍ਰਾਮ ਮਿਲਦਾ, ਫਿਰ ਉਹ
ਨਹੀਂ, ਦੇਖੋ, ਜੇ ਉਹ ਬੰਦਾ ਨਸ਼ਾ ਵੇਚਦਾ, ਉਹ ਵੇਚਦਾ, ਚਾਹੇ ਉਹ ਦੋ ਗ੍ਰਾਮ ਵੇਚੇ, ਚਾਹੇ ਉਹ ਦੋ ਕਿਲੋ ਵੇਚੇ, ਜੋ ਬੰਦਾ ਨਸ਼ਾ ਵੇਚ ਰਿਹਾ ਉਹਦੇ ਖਿਲਾਫ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ। ਪਰ ਜੋ ਬੱਚਾ ਨਸ਼ਾ ਕਰ ਰਿਹਾ ਉਹਦੇ ਉੱਤੇ ਤਾਂ ਕਾਰਵਾਈ ਨਹੀਂ ਹੋਣੀ ਚਾਹੀਦੀ। ਉਹ ਤੋਂ ਵਿਚਾਰਾ ਨਸ਼ਰੀਲਾ ਇਸ ਕਰਕੇ ਬਣਿਆ ਕਿਉਂਕਿ ਉਹ ਮਜਬੂਰੀ ਹੈ, ਉਹਨੇ ਕੰਮ ਨਹੀਂ ਮਿਲ ਰਿਹਾ, ਉਹਨੂੰ ਕੋਈ ਦਿਸ਼ਾ ਨਹੀਂ ਦਿਖ ਰਹੀ, ਉਹਨੂੰ ਕੋਈ ਅੱਗੇ ਜਾ ਕੇ ਆਪਣਾ ਭਵਿੱਖ ਨਹੀਂ ਦਿਖ ਰਿਹਾ, ਉਹ ਤਾਂ ਡਿਪਰੈਸ਼ਨ ਤੇ ਵਿਚਾਰਾ ਜਾ ਕੇ ਨਸ਼ਾ ਕਰ ਰਿਹਾ। ਤੇ ਜੋ ਨਸ਼ਾ ਕਰ ਕਰ ਰਿਹਾ ਔਰ ਜੋ ਨਸ਼ਾ ਵੇਚ ਰਿਹਾ, ਉਹਨਾਂ ਦੇ ਵਿੱਚ ਫਰਕ ਹੈ। ਮੈਨੂੰ ਇਹਦੇ ਵਿੱਚ ਕੋਈ ਫਰਕ ਨਹੀਂ ਹੈ, ਚਾਹੇ ਤੁਸੀਂ ਦਸ ਕਿਲੋ ਵੇਚੋ ਜਾਂ ਤੁਸੀਂ ਦੋ ਗ੍ਰਾਮ ਵੇਚੋ, ਤੇ ਤੁਸੀਂ ਵੇਚ ਰਹੇ ਹੋ ਤੇ ਤੁਹਾਡੇ ਉੱਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਮਜੀਠੀਏ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਕਈ ਸਵਾਲ ਉਠਾਏ ਜਾ ਰਹੇ ਨੇ। ਭਗਵੰਤ ਮਾਨ ਕਹਿੰਦੇ ਨੇ ਕਿ ਅੱਜ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਨਾ ਨਾਰਾ ਮਾਰਦੀਆਂ।
ਕੋਈ ਪਾਰਟੀ ਕਿਸੇ ਦੇ ਹੱਕ ਦੇ ਵਿੱਚ ਨਾਰਾ ਨਹੀਂ ਨਾ ਰਹੀ। ਗੱਲ ਇਹ ਹੈ ਕਿ ਜੋ ਮਜੀਠੀਆ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉਹ ਬਨਾ ਬਨਾਵਟੀ ਆ, ਠੀਕ ਹੈ। ਪਹਿਲੇ ਤਾਂ ਤੁਸੀਂ ਕਹਿੰਦੇ ਸੀ ਕਿ ਮੈਂ ਨਸ਼ਾ ਦੇ ਖਿਲਾਫ ਵਿਕਰਮ ਨੂੰ ਫੜਿਆ, ਹੁਣ ਡੀਏ ਦੇ ਵਿੱਚ ਫੜ ਲਿਆ। ਨਸ਼ੇ ਦੇ ਵਿੱਚ ਤਾਂ ਵਿਕਰਮ ਮਜੀਠੀਆ ਦੇ ਖਿਲਾਫ ਕੁਝ ਨਹੀਂ ਮਿਲਿਆ। ਉਹਨੂੰ ਹਾਈ ਕੋਰਟ ਨੇ ਵੀ ਬੇਲ ਦਿੱਤੀ, ਸੁਪਰੀਮ ਕੋਰਟ ਨੇ ਵੀ ਬੇਲ ਦਿੱਤੀ ਹੈ। ਜੇ ਉਹਦੇ ਖਿਲਾਫ ਥੋੜਾ ਜਿਹਾ ਵੀ ਸਬੂਤ ਹੁੰਦਾ ਤੇ ਉਹਨੂੰ ਬੇਲ ਨਹੀਂ ਮਿਲਦੀ। ਇਹ ਜੋ ਡੀਏ ਕੇਸ 'ਚ ਇਹਨਾਂ ਨੂੰ ਫੜਿਆ ਜਾ ਰਿਹਾ, ਇਹ ਵੀ ਪੰਜ ਸਾਲ ਪੁਰਾਣਾ ਕੇਸ ਹੈ। ਉਹ ਤਾਂ ਸਾਰੀ ਉਹਦੀ ਸਕਰੂਟਨੀ ਇਨਕਮ ਟੈਕਸ ਡਿਪਾਰਟਮੈਂਟ ਨੇ ਕਰੀ ਦਿੱਤੀ ਹੋਣੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਵੀ ਕੁਝ ਨਿਕਲਣਾ। ਇਹ ਤਾਂ ਉਹੀ ਹਾਲ ਹੈ ਲੋਕਾਂ ਨੂੰ ਗੁੰਮਰਾਹ ਕਰਨ ਦਾ, ਜਿਵੇਂ ਉਹ ਸੀ ਨਾ, ਕੀ ਨਾਮ ਸੀ, ਸਿੰਗਲਾ, ਸਿੰਗਲਾ ਇਹਨਾਂ ਦਾ ਪਹਿਲਾ ਮੰਤਰੀ ਵਿਜੇ ਸਿੰਗਲਾ। ਹੁਣ ਕਹਿ ਕਿ ਕੀ ਕਿਹਾ ਇਹਨੇ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੇ ਕਿ ਵਿਜੇਂਦਰ ਸਿੰਗਲਾ ਨੇ ਮੇਰੇ ਸਾਹਮਣੇ ਆ ਕੇ ਆਪਣੀ ਗਲਤੀ ਮੰਨ ਲਈ ਹੈ, ਆਪਣਾ ਗੁਨਾਹ ਕਬੂਲ ਕੀਤਾ। ਤੇ ਅੱਜ ਫਿਰ ਕੱਲ ਕੀ ਕਿਹਾ ਵਿਧਾਨ ਸਭਾ ਦੇ ਵਿੱਚ ਕਿ ਜੀ ਰਿਕਾਰਡਿੰਗ ਹੀ ਨਹੀਂ ਹੈ ਸਾਡੇ ਕੋਲ, ਸਬੂਤ ਹੀ ਨਹੀਂ ਹੈ ਸਾਡੇ ਕੋਲ। ਇਹ ਸਭ ਝੂਠ ਬੋਲਦੇ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਹੁਣ ਮੈਂ ਤੇ ਤੁਹਾਡੇ ਤੋਂ ਇਹੀ ਉਮੀਦ ਕਰਦਾ ਕਿ ਅਗਲੇ ਅਠਾਰਾਂ ਮਹੀਨੇ ਇਹਨਾਂ ਦੀ ਸੱਚਾਈ ਦਿਖਾਓ ਲੋਕਾਂ ਨੂੰ, ਲੋਕਾਂ ਨੂੰ ਦੱਸੋ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੰਜਾਬ ਨੂੰ ਬਰਬਾਦ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ।
ਜੀ। ਇਹ ਸਨ ਸਾਡਾ ਰਵਿੰਦਰ ਖੰਨਾ ਜੀ, ਜੋ ਕਿ ਅੱਜ ਹੈਪੀ ਸ਼ਰਮਾ ਜੀ ਦਾ ਹ ਸੰਗਰੂਰ ਹਸਪਤਾਲ ਵਿਖੇ ਪਤਾ ਲੈਣ ਆਏ ਹਨ। ਨਾਲ ਹੀ ਇਹਨਾਂ ਨੇ ਪ- ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਉੱਤੇ ਵੀ ਕਈ ਸਵਾਲ ਚਿੰਨ੍ਹ ਉਠਾਏ ਨੇ ਕਿ ਜੇ ਪੱਤਰਕਾਰ ਤੇ ਹੀ ਹਮਲਾ ਹੋ ਰਿਹਾ ਹੈ, ਜੋ ਲੋਕਾਂ ਦੀ ਆਵਾਜ਼ ਬਣਦਾ ਹੈ, ਤਾਂ ਜੇ ਅੱਜ ਉਸ ਤੇ ਹੀ ਹਮਲਾ ਹੋ ਰਿਹਾ ਤਾਂ ਸੁਰੱਖਿਅਤ ਕੌਣ? ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.